ਅੱਜ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ।
ਅੱਜ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ।
2025 ਨੇ ਆਪਣਾ ਸਫ਼ਰ ਸ਼ੁਰੂ ਕੀਤਾ ਹੈ।
2025 ਨੇ ਆਪਣਾ ਸਫ਼ਰ ਸ਼ੁਰੂ ਕੀਤਾ ਹੈ।
ਬੜਿਆਂ ਨੇ ਬੜੇ ਚਾਵਾਂ ਦੇ ਨਾਲ, ਮੈਂ ਰਾਤੀ ਵੇਖ ਰਿਹਾ ਸੀ 12 ਦੇ ਲਗਭਗ ਬੜਾ ਢੋਲ ਢਮੱਕਾ ਸੀਗਾ, ਬੜੀਆਂ ਕਿਲਕਾਰੀਆਂ ਸੀਗੀਆਂ, ਬੜਾ ਰੌਲਾ ਪੈ ਰਿਹਾ ਸੀਗਾ।
ਬੜਿਆਂ ਨੇ ਬੜੇ ਚਾਵਾਂ ਦੇ ਨਾਲ, ਮੈਂ ਰਾਤੀ ਵੇਖ ਰਿਹਾ ਸੀ 12 ਦੇ ਲਗਭਗ ਬੜਾ ਢੋਲ ਢਮੱਕਾ ਸੀਗਾ, ਬੜੀਆਂ ਕਿਲਕਾਰੀਆਂ ਸੀਗੀਆਂ, ਬੜਾ ਰੌਲਾ ਪੈ ਰਿਹਾ ਸੀ।
ਕੁਝ ਸਾਡਾ ਲਾਣਾ ਬਾਜੇ ਵੀ ਵਜਾ ਰਿਹਾ ਸੀਗਾ, ਸੁਣ ਰਿਹਾ ਸੀ ਮੈਂ ਰਾਤੀ 12 ਵਜੇ ਜਾਗਦਾ ਹੀ ਸੀ।
ਕੁਝ ਸਾਡਾ ਲਾਣਾ ਬਾਜੇ ਵੀ ਵਜਾ ਰਿਹਾ ਸੀ, ਸੁਣ ਰਿਹਾ ਸੀ ਮੈਂ ਰਾਤੀ 12 ਵਜੇ ਜਾਗਦੇ ਸੀ।
ਤੇ
ਤੇ
ਨਵਾਂ ਸਾਲ ਅਸੀਂ ਮਨਾ ਰਹੇ ਹਾਂ, ਕਿਉਂ ਮਨਾ ਰਹੇ ਹਾਂ, ਕਿੰਨਾਂ ਨੂੰ ਮਨਾਉਣਾ ਚਾਹੀਦਾ ਹੈ?
ਨਵਾਂ ਸਾਲ ਅਸੀਂ ਮਨਾ ਰਹੇ ਹਾਂ, ਕਿਉਂ ਮਨਾ ਰਹੇ ਹਾਂ, ਕਿਹਨਾਂ ਨੂੰ ਮਨਾਉਣਾ ਚਾਹੀਦਾ?
ਦਰ ਅਸਲ ਦੇ ਵਿੱਚ ਅੱਜ ਦੇ ਦਿਨ
ਦਰ ਅਸਲ ਦੇ ਵਿੱਚ ਅੱਜ ਦੇ ਦਿਨ
ਯਿਸੂ ਦਾ ਜਨਮ ਦਿਨ ਹੈ,
ਯਿਸੂ ਦਾ ਜਨਮ ਦਿਨ ਹੈ,
ਜਿਸ਼ਾ ਮਿਸ਼ੂ ਜੀ ਦਾ ਜਨਮ ਦਿਨ ਹੈ।
ਯੀਸ਼ਾ ਮਸੀਹ ਜੀ ਦਾ ਜਨਮ ਦਿਨ ਹੈ।
ਜਿਹੜੇ ਅੰਗਰੇਜ਼ ਲੋਕ ਨੇ
ਜਿਹੜੇ ਅੰਗਰੇਜ਼ ਲੋਕ ਨੇ
ਉਹ ਇਸ ਤਰੀਕ ਤੋਂ, ਇਸ ਮਹੀਨੇ ਤੋਂ ਨਵੇਂ ਸਾਲ ਦੀ ਸ਼ੁਰੂਆਤ ਮੰਨਦੇ ਨੇ।
ਉਹ ਇਸ ਤਰੀਕ ਤੋਂ, ਇਸ ਮਹੀਨੇ ਤੋਂ ਨਵੇਂ ਸਾਲ ਦੀ ਸ਼ੁਰੂਆਤ ਮੰਨਦੇ।
ਪਰ ਮਨਾਉਣਾ ਤੇ ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਦੇ ਪੈਗੰਬਰ ਦਾ, ਉਹਨਾਂ ਦੇ ਰਹਿਬਰ ਦਾ ਜਨਮ ਦਿਨ ਹੈ, ਉਹਨਾਂ ਨੂੰ ਵਧਾਈਆਂ ਦੇਣੀਆਂ ਚਾਹੀਦੀਆਂ ਨੇ।
ਪਰ ਮਨਾਉਣਾ ਤੇ ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਦੇ ਪੈਗੰਬਰ ਦਾ, ਉਹਨਾਂ ਦੇ ਰਹਿਬਰ ਦਾ ਜਨਮ ਦਿਨ ਹੈ, ਉਹਨਾਂ ਨੂੰ ਵਧਾਈਆਂ ਦੇਣੀਆਂ ਚਾਹੀਦੀਆਂ ਨੇ।
ਪਰ ਸਾਡੇ ਵਾਲੇ ਇੱਕ ਦੂਜੇ ਨੂੰ ਵਧਾਈਆਂ ਦੇਣ ਤੇ ਲੱਗੇ ਹੋਏ ਨੇ।
ਪਰ ਸਾਡੇ ਵਾਲੇ ਇੱਕ ਦੂਜੇ ਨੂੰ ਵਧਾਈਆਂ ਦੇਣ ਤੇ ਲੱਗੇ ਹੋਏ,
ਤੇ ਬਹੁਤੇ ਤੇ ਅੱਜ ਨਵਾਂ ਸਾਲ ਕਰਕੇ ਸੰਦਿਆ ਵੀ ਉੱਠੇ ਹੋਣਗੇ,
ਤੇ ਬਹੁਤੇ ਤੇ ਅੱਜ ਨਵਾਂ ਸਾਲ ਕਰਕੇ ਸੰਦਿਆ ਵੀ ਉੱਠੇ ਹੋਣਗੇ,
ਬਹੁਤੇ ਤੇ ਅੱਜ ਗੁਰਦੁਆਰੇ ਮੰਦਰ ਮਸੀਤ ਵੀ ਗਏ ਹੋਣਗੇ ਵੀ ਨਾ ਬਈ ਨਵਾਂ ਸਾਲ ਸ਼ੁਰੂ ਹੋਇਆ ਹੈ, ਵੀ ਅੱਜ ਗੁਰਦੁਆਰੇ ਮੱਥਾ ਟੇਕਣਾ ਚਾਹੀਦਾ, ਇਸ਼ਨਾਨ ਕਰਨਾ ਚਾਹੀਦਾ,
ਬਹੁਤੇ ਤੇ ਅੱਜ ਗੁਰਦੁਆਰੇ ਮੰਦਰ ਮਸੀਤ ਵੀ ਗਏ ਹੋਣਗੇ ਵੀ ਨਾ ਬਈ ਨਵਾਂ ਸਾਲ ਸ਼ੁਰੂ ਹੋਇਆ ਹੈ, ਵੀ ਅੱਜ ਗੁਰਦੁਆਰੇ ਮੱਥਾ ਟੇਕਣਾ ਚਾਹੀਦਾ, ਇਸ਼ਨਾਨ ਕਰਨਾ ਚਾਹੀਦਾ,
ਗੁਰਦੁਆਰੇ ਜਾਣਾ ਚਾਹੀਦਾ।
ਗੁਰਦੁਆਰੇ ਜਾਣਾ ਚਾਹੀਦਾ।
ਅੱਜ ਤੇ ਬਹੁਤੇ ਮਿੱਠਾ ਮਿੱਠਾ ਵੀ ਬੋਲਣਗੇ,
ਅੱਜ ਤੇ ਬਹੁਤੇ ਮਿੱਠਾ ਮਿੱਠਾ ਵੀ ਬੋਲਣਗੇ,
ਬਹੁਤਿਆਂ ਨੇ ਅੱਜ ਦਾਨ ਪੁੰਨ ਵੀ ਕਰਨਾ ਹੈ।
ਬਹੁਤਿਆਂ ਨੇ ਅੱਜ ਦਾਨ ਪੁੰਨ ਵੀ ਕਰਨਾ ਹੈ।
ਕਿਉਂ?
ਕਿਉਂ?
ਵੀ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਸ਼ੈਲੀ ਦੇ ਵਿੱਚ ਆਨੰਦ ਬਣਿਆ ਰਵੇ।
ਵੀ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਸ਼ੈਲੀ ਦੇ ਵਿੱਚ ਆਨੰਦ ਬਣਿਆ ਰਵੇ।
ਜਿਨ੍ਹਾਂ ਨੇ ਸਾਰਾ ਹੀ ਸਾਲ ਕਿਤੇ ਗੁਟਕਾ ਸਾਹਿਬ, ਪੋਥੀ ਸਾਹਿਬ ਚੁੱਕ ਕੇ ਨਹੀਂ ਵੇਖੀ ਹੋਣੀ, ਅੱਜ ਉਹਨਾਂ ਨੇ ਵੀ ਜਪਜੀ ਸਾਹਿਬ ਪੜ੍ਹਿਆ ਹੋਣਾ।
ਜਿਨ੍ਹਾਂ ਨੇ ਸਾਰਾ ਹੀ ਸਾਲ ਕਿਤੇ ਗੁਟਕਾ ਸਾਹਿਬ, ਪੋਥੀ ਸਾਹਿਬ ਚੁੱਕ ਕੇ ਨਹੀਂ ਵੇਖੀ ਹੋਣੀ, ਅੱਜ ਉਹਨਾਂ ਨੇ ਵੀ ਜਪਜੀ ਸਾਹਿਬ ਪੜ੍ਹਿਆ ਹੋਣਾ,
ਅੱਜ ਉਹਨਾਂ ਨੇ ਵੀ ਦੇਗਾਂ ਕਰਾਈਆਂ ਹੋਣੀਆਂ ਨੇ, ਅਰਦਾਸਾਂ ਕਰਾਈਆਂ ਹੋਣੀਆਂ ਨੇ।
ਅੱਜ ਉਹਨਾਂ ਨੇ ਵੀ ਦੇਗਾਂ ਕਰਾਈਆਂ ਹੋਣੀਆਂ ਨੇ, ਅਰਦਾਸਾਂ ਕਰਾਈਆਂ ਹੋਣੀਆਂ।
ਹੈ ਸੱਚ, ਪਰ ਕੌੜਾ ਲੱਗੇਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੈ ਸੱਚ, ਪਰ ਕੌੜਾ ਲੱਗੇਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੱਚ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੱਚ ਹੈ।
ਸੱਚ ਆਖਾਂ ਤਾਂ ਭਾਂਬੜ ਮੱਚਦਾ, ਝੂਠ ਬੋਲਾਂ ਤੇ ਕੁਝ ਬਚਦਾ।
ਸੱਚ ਆਖਾਂ ਤਾਂ ਭਾਂਬੜ ਮੱਚਦਾ, ਝੂਠ ਬੋਲਾਂ ਤੇ ਕੁਝ ਬਚਦਾ।
ਸੱਚ ਹੈ, ਸੱਚ ਤੇ ਕੱਚ ਥੋੜ੍ਹਾ ਜਿਹਾ ਤਿੱਖਾ ਹੁੰਦਾ, ਚੁੱਭਦਾ ਬਹੁਤ ਛੇਤੀ ਹੁੰਦਾ।
ਸੱਚ ਹੈ, ਸੱਚ ਤੇ ਕੱਚ ਥੋੜਾ ਜਿਹਾ ਤਿੱਖਾ ਹੁੰਦਾ, ਚੁੱਭਦਾ ਬਹੁਤ ਛੇਤੀ ਹੁੰਦਾ।
ਗੁਰਮੁਖੋ,
ਗੁਰਮੁਖੋ,
ਜਿਨ੍ਹਾਂ ਦਾ ਨਵਾਂ ਸਾਲ ਹੈ ਉਹਨਾਂ ਨੂੰ ਮੁਬਾਰਕਾਂ ਨੇ ਡਬਲ।
ਜਿਨ੍ਹਾਂ ਦਾ ਨਵਾਂ ਸਾਲ ਹੈ ਉਹਨਾਂ ਨੂੰ ਮੁਬਾਰਕਾਂ ਨੇ ਡਬਲ।
ਪਰ ਸਾਡਾ ਲਾਣਾ
ਪਰ ਸਾਡਾ ਲਾਣਾ
ਹਰ ਇੱਕ ਖੇਤਰ ਦੇ ਵਿੱਚ,
ਹਰ ਇੱਕ ਖੇਤਰ ਦੇ ਵਿੱਚ,
ਹਰ ਇੱਕ ਕਰਮਕਾਂਡ ਦੇ ਅੱਗੇ ਹੁੰਦਾ ਹੈ ਕਰਨ ਦੇ ਵਿੱਚ।
ਹਰ ਇੱਕ ਕਰਮਕਾਂਡ ਦੇ ਅੱਗੇ ਹੁੰਦਾ ਕਰਨ ਦੇ ਵਿੱਚ।
ਬਦਲਿਆ ਬਦਲਿਆ ਕੁਛ ਨਹੀਂ ਹੈ,
ਬਦਲਿਆ ਬਦਲਿਆ ਕੁਛ ਨਹੀਂ ਹੈ,
ਨਵਾਂ ਨਿਊ ਤਾਂ ਮੰਨਣਗੇ ਜੇ ਕੁਝ ਚੇਂਜ ਹੋਇਆ ਹੋਵੇ।
ਨਵਾਂ ਨਿਊ ਤਾਂ ਮੰਨਣਗੇ ਜੇ ਚੇਂਜ ਹੋਇਆ ਹੋਵੇ।
ਠੱਗੀਆਂ ਵੀ ਵੱਜਣਗੀਆਂ, ਚੋਰੀਆਂ ਵੀ ਹੋਣਗੀਆਂ
ਠੱਗੀਆਂ ਵੀ ਵੱਜਣਗੀਆਂ, ਚੋਰੀਆਂ ਵੀ ਹੋਣਗੀਆਂ
ਤੇ ਰਿਸ਼ਵਤਾਂ ਵੀ ਲਈਆਂ ਜਾਣਗੀਆਂ, ਕੁੱਖਾਂ ਦੇ ਵਿੱਚ ਧੀਆਂ ਵੀ ਮਾਰੀਆਂ ਜਾਣਗੀਆਂ,
ਤੇ ਰਿਸ਼ਵਤਾਂ ਵੀ ਲਈਆਂ ਜਾਣਗੀਆਂ, ਕੁੱਖਾਂ ਦੇ ਵਿੱਚ ਧੀਆਂ ਵੀ ਮਾਰੀਆਂ ਜਾਣਗੀਆਂ,
ਬਾਬੇ ਝੂਠ ਵੀ ਬੋਲਣਗੇ, ਧਰਮ ਦੇ ਨਾਂ ਤੇ ਪਖੰਡ ਵੀ ਹੋਏਗਾ,
ਬਾਬੇ ਝੂਠ ਵੀ ਬੋਲਣਗੇ, ਧਰਮ ਦੇ ਨਾਂ ਤੇ ਪਖੰਡ ਵੀ ਹੋਏਗਾ,
ਮੰਤਰੀ ਸੰਤਰੀ ਸੰਦੇ ਲੱਕੜ ਦੇ ਮੁੰਡੇ ਵੀ ਦੇਣਗੇ।
ਮੰਤਰੀ ਸੰਤਰੀ ਸਾਨੂੰ ਲੱਕੜ ਦੇ ਮੁੰਡੇ ਵੀ ਦੇਣਗੇ।
ਸਭ ਕੁਝ ਹੋਣਾ ਜੋ 2024 ਦੇ ਵਿੱਚ ਹੋਇਆ ਉਹੀ 25 ਦੇ ਵਿੱਚ ਹੋਏਗਾ।
ਸਭ ਕੁਝ ਹੋਣਾ ਜੋ 2024 ਦੇ ਵਿੱਚ ਹੋਇਆ ਉਹੀ 25 ਦੇ ਵਿੱਚ ਹੋਏਗਾ।
ਅਸੀਂ ਝੂਠ ਵੀ ਬੋਲਾਂਗੇ,
ਅਸੀਂ ਝੂਠ ਵੀ ਬੋਲਾਂਗੇ,
ਅਸੀਂ ਆਪਣੀ ਸੱਸ ਦੇ ਨਾਲ ਕਲੇਸ਼ ਵੀ ਕਰਾਂਗੇ ਜਾਂ ਸੱਸ ਨੂੰਹ ਦੇ ਨਾਲ ਕਲੇਸ਼ ਕਰੇਗੀ।
ਅਸੀਂ ਆਪਣੀ ਸੱਸ ਦੇ ਨਾਲ ਕਲੇਸ਼ ਵੀ ਕਰਾਂਗੇ ਜਾਂ ਸੱਸ ਨੂੰਹ ਦੇ ਨਾਲ ਕਲੇਸ਼ ਕਰੇਗੀ।
ਅਸੀਂ ਆਪਣੇ ਮਾਂ-ਬਾਪ ਦਾ ਅਨਾਦਰ ਵੀ ਕਰਾਂਗੇ, ਆਪਣੇ ਮਾਂ-ਬਾਪ ਦੇ ਅਸੀਂ ਬਚਨਾਂ ਤੋਂ ਬਾਗੀ ਵੀ ਹੋਵਾਂਗੇ,
ਅਸੀਂ ਆਪਣੇ ਮਾਂ-ਬਾਪ ਦਾ ਅਨਾਦਰ ਵੀ ਕਰਾਂਗੇ, ਆਪਣੇ ਮਾਂ-ਬਾਪ ਦੇ ਅਸੀਂ ਬਚਨਾਂ ਤੋਂ ਬਾਗੀ ਵੀ ਹੋਵਾਂਗੇ।
ਅਸੀਂ ਆਪਣੇ ਮਾਂ-ਬਾਪ ਦੀ ਗੱਲ ਨਹੀਂ ਸੁਣਾਂਗੇ,
ਅਸੀਂ ਆਪਣੇ ਮਾਂ-ਬਾਪ ਦੀ ਗੱਲ ਨਹੀਂ ਸੁਣਾਂਗੇ,
ਅਸੀਂ ਗੁਰਬਾਣੀ ਨੂੰ ਸੁਣਾਂਗੇ ਨਹੀਂ, ਮੰਨਾਂਗੇ ਨਹੀਂ।
ਅਸੀਂ ਗੁਰਬਾਣੀ ਨੂੰ ਸੁਣਾਂਗੇ ਨਹੀਂ, ਮੰਨਾਂਗੇ ਨਹੀਂ।
2024 ਦੇ ਵਿੱਚ ਕਿਹੜਾ ਅਸੀਂ ਮੰਨਿਆ?
2024 ਦੇ ਵਿੱਚ ਕਿਹੜਾ ਅਸੀਂ ਮੰਨਿਆ?
2024 ਦੇ ਵਿੱਚ ਕਿਹੜਾ ਅਸੀਂ ਬਦਲ ਗਏ ਹਾਂ ਵੀ 25 ਦੇ ਵਿੱਚ ਆ ਕੇ ਬਦਲ ਜਾਂਗੇ?
2024 ਦੇ ਵਿੱਚ ਕਿਹੜਾ ਅਸੀਂ ਬਦਲ ਗਏ ਹਾਂ, 25 ਦੇ ਵਿੱਚ ਆ ਕੇ ਬਦਲ ਜਾਂਗੇ।
ਜੋ 24 ਦੇ ਵਿੱਚ ਕੀਤਾ ਹੈ ਉਹੀ ਅਸੀਂ 25 ਦੇ ਵਿੱਚ ਕਰਾਂਗੇ।
ਜੋ 24 ਦੇ ਵਿੱਚ ਕੀਤਾ ਹੈ ਉਹੀ ਅਸੀਂ 25 ਦੇ ਵਿੱਚ ਕਰਾਂਗੇ।
ਫਿਰ ਤੇ ਸਾਨੂੰ ਚਾਹੀਦੀ ਹੈ ਖੁਸ਼ੀ ਵੀ ਨਾ ਭਾਈ ਅਸੀਂ ਬਦਲਾਂਗੇ, ਵੀ ਸਾਡੇ ਜੀਵਨ ਦੀ ਸ਼ੁਰੂਆਤ ਹੋਈ ਹੈ।
ਫਿਰ ਤੇ ਸਾਨੂੰ ਚਾਹੀਦੀ ਹੈ ਖੁਸ਼ੀ ਵੀ ਨਾ ਭਾਈ ਅਸੀਂ ਬਦਲਾਂਗੇ, ਵੀ ਸਾਡੇ ਜੀਵਨ ਦੀ ਸ਼ੁਰੂਆਤ ਹੋਈ।
ਨਵਾਂ ਜੀਵਨ ਕੀ ਹੈ?
ਨਵਾਂ ਜੀਵਨ ਕੀ?
ਸਾਨੂੰ ਨਵਾਂ ਜੀਵਨ ਮਿਲਿਆ।
ਸਾਨੂੰ ਨਵਾਂ ਜੀਵਨ ਮਿਲਿਆ।
ਜੇ ਅਸੀਂ ਅੱਜ ਤੋਂ ਗੁਰਬਾਣੀ ਦਾ ਪਾਠ ਸ਼ੁਰੂ ਕਰਤਾ ਵੀ ਸਾਰਾ ਸਾਲ ਹੀ ਪਾਠ ਕਰਾਂਗੇ, ਜਪਜੀ ਸਾਹਿਬ ਪੜ੍ਹਾਂਗੇ, ਫਿਰ ਤੇ ਤੁਹਾਨੂੰ ਮੁਬਾਰਕਾਂ ਨੇ।
ਜੇ ਅਸੀਂ ਅੱਜ ਤੋਂ ਗੁਰਬਾਣੀ ਦਾ ਪਾਠ ਸ਼ੁਰੂ ਕਰਤਾ ਵੀ ਸਾਰਾ ਸਾਲ ਹੀ ਪਾਠ ਕਰਾਂਗੇ, ਜਪਜੀ ਸਾਹਿਬ ਪੜ੍ਹਾਂਗੇ, ਫਿਰ ਤੇ ਤੁਹਾਨੂੰ ਮੁਬਾਰਕਾਂ ਨੇ।
ਜੇ ਤੁਸੀਂ ਅੱਜ ਗੁਰਦੁਆਰਾ ਸਾਹਿਬ ਆਏ ਹੋ, ਅਰਦਾਸ ਕਰਾਈ ਹੈ, ਦੇਗ ਕਰਾਈ ਹੈ, ਫਿਰ ਤੇ ਤੁਹਾਨੂੰ ਮੁਬਾਰਕਾਂ ਨੇ, ਤੁਸੀਂ ਰੋਜ਼ ਆਓਗੇ।
ਜੇ ਤੁਸੀਂ ਅੱਜ ਗੁਰਦੁਆਰਾ ਸਾਹਿਬ ਆਏ ਹੋ, ਅਰਦਾਸ ਕਰਾਈ ਹੈ, ਦੇਗ ਕਰਾਈ ਹੈ, ਫਿਰ ਤੇ ਤੁਹਾਨੂੰ ਮੁਬਾਰਕਾਂ ਨੇ, ਤੁਸੀਂ ਰੋਜ਼ ਆਓਗੇ।
ਜੇ ਅਸੀਂ ਆਉਣਾ ਹੀ ਸਾਲ ਮਗਰੋਂ ਹੈ, ਫਿਰ ਨਵੇਂ ਸਾਲ ਤੋਂ ਕੀ ਕਰਾਉਣਾ ਹੈ?
ਜੇ ਅਸੀਂ ਆਉਣਾ ਹੀ ਸਾਲ ਮਗਰੋਂ ਹੈ, ਫਿਰ ਨਵੇਂ ਸਾਲ ਤੋਂ ਕੀ ਕਰਾਉਣਾ?
ਤੁਹਾਡੇ ਜੀਵਨ ਦੇ ਵਿੱਚ ਕੁਝ ਬਦਲਾਅ ਤੇ ਆਇਆ ਨਹੀਂ ਹੈ, ਅਸੀਂ ਬਦਲੇ ਨਹੀਂ ਆ,
ਤੁਹਾਡੇ ਜੀਵਨ ਦੇ ਵਿੱਚ ਕੁਝ ਬਦਲਾਅ ਤੇ ਆਇਆ ਨਹੀਂ ਹੈ, ਅਸੀਂ ਬਦਲੇ ਨਹੀਂ ਆ,
ਸਭ ਕੁਝ ਉਹੀ ਰਹਿਣਾ ਹੈ, ਫਿਰ ਖੁਸ਼ੀ ਕਿਸ ਗੱਲ ਦੀ ਹੈ?
ਸਭ ਕੁਝ ਉਹੀ ਰਹਿਣਾ ਹੈ, ਫਿਰ ਖੁਸ਼ੀ ਕਿਸ ਗੱਲ ਦੀ ਹੈ?
ਦਰ ਅਸਲ ਦੇ ਵਿੱਚ ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ।
ਦਰ ਅਸਲ ਦੇ ਵਿੱਚ ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ।
ਗੁਰੂ ਕੇ ਸਿੱਖੋ,
ਗੁਰੂ ਕੇ ਸਿੱਖੋ,
ਗੁਰੂ ਕੇ ਸਿੱਖ ਦਾ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਹੈ?
ਗੁਰੂ ਕੇ ਸਿੱਖ ਦਾ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਹੈ?
ਗੁਰੂ ਕਾ ਸਿੱਖ ਕੁਦਰਤ ਦੇ ਮੁਤਾਬਕ ਨਵੇਂ ਸਾਲ ਨੂੰ ਕਿਵੇਂ ਮਨਾਉਂਦਾ ਹੈ?
ਗੁਰੂ ਕਾ ਸਿੱਖ ਕੁਦਰਤ ਦੇ ਮੁਤਾਬਕ ਨਵੇਂ ਸਾਲ ਨੂੰ ਕਿਵੇਂ ਮਨਾਉਂਦਾ ਹੈ?
ਕਦੇ ਤੁਸੀਂ ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਦੇ ਵਿੱਚ 12 ਮਹੀਨਿਆਂ ਦਾ ਜ਼ਿਕਰ ਕੀਤਾ ਹੈ।
ਕਦੇ ਤੁਸੀਂ ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਦੇ ਵਿੱਚ 12 ਮਹੀਨਿਆਂ ਦਾ ਜ਼ਿਕਰ ਕੀਤਾ ਹੈ।
12 ਮਹੀਨਿਆਂ ਦਾ ਭੈਣੋ ਬੋਲੋ ਜ਼ਿਕਰ ਕੀਤਾ।
12 ਮਹੀਨਿਆਂ ਦਾ ਭੈਣੋ ਬੋਲੋ
ਉਹ ਕਿਹੜੇ ਨੇ?
ਜ਼ਿਕਰ ਕੀਤਾ।
ਦੇਸੀ ਮਹੀਨੇ।
ਉਹ ਕਿਹੜੇ ਨੇ? ਦੇਸੀ ਮਹੀਨੇ।
ਦੇਸੀ ਮਹੀਨੇ ਦੇ ਮੁਤਾਬਕ ਨਵੇਂ ਸਾਲ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਦੇਸੀ ਮਹੀਨੇ ਦੇ ਮੁਤਾਬਕ ਨਵੇਂ ਸਾਲ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਗੁਰੂ ਬਾਬਾ ਜੀ ਨੂੰ ਪੁੱਛੋ।
ਗੁਰੂ ਬਾਬਾ ਜੀ ਨੂੰ ਪੁੱਛੋ।
ਗੁਰੂ ਬਾਬਾ ਜੀ ਕਹਿੰਦੇ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਕਢਾ।
ਗੁਰੂ ਬਾਬਾ ਜੀ ਕਹਿੰਦੇ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਕਢਾ।
ਜਦੋਂ ਚੇਤ ਦੇ ਮਹੀਨੇ ਦੀ ਸ਼ੁਰੂਆਤ ਹੋਏਗੀ, ਉਦੋਂ ਅਸਲ ਦੇ ਵਿੱਚ ਦੇਸੀ ਮਹੀਨਿਆਂ ਦੇ ਮੁਤਾਬਕ ਨਵੇਂ ਸਾਲ ਦੀ ਸ਼ੁਰੂਆਤ ਹੋਏਗੀ, ਕੁਦਰਤ ਦੇ ਮੁਤਾਬਕ।
ਜਦੋਂ ਚੇਤ ਦੇ ਮਹੀਨੇ ਦੀ ਸ਼ੁਰੂਆਤ ਹੋਏਗੀ, ਉਦੋਂ ਅਸਲ ਦੇ ਵਿੱਚ ਦੇਸੀ ਮਹੀਨਿਆਂ ਦੇ ਮੁਤਾਬਕ ਨਵੇਂ ਸਾਲ ਦੀ ਸ਼ੁਰੂਆਤ ਹੋਏਗੀ, ਕੁਦਰਤ ਦੇ ਮੁਤਾਬਕ।
ਇਹ ਜਿਹੜਾ ਤਰੀਕਾਂ ਦੇ ਹਿਸਾਬ ਦੇ ਨਾਲ ਨਵਾਂ ਸਾਲ ਮਨਾ ਰਹੇ ਹਾਂ ਜਾਂ ਪੱਕਾ ਕੀਤਾ ਗਿਆ, ਇਹ ਬੰਦੇ ਨੇ ਪੱਕਾ ਕੀਤਾ, ਅੰਗਰੇਜ਼ਾਂ ਨੇ ਪੱਕਾ ਕੀਤਾ ਹੈ,
ਇਹ ਜਿਹੜਾ ਤਰੀਕਾਂ ਦੇ ਹਿਸਾਬ ਦੇ ਨਾਲ ਨਵਾਂ ਸਾਲ ਮਨਾ ਰਹੇ ਹਾਂ ਜਾਂ ਪੱਕਾ ਕੀਤਾ ਗਿਆ, ਇਹ ਬੰਦੇ ਨੇ ਪੱਕਾ ਕੀਤਾ, ਅੰਗਰੇਜ਼ਾਂ ਨੇ ਪੱਕਾ ਕੀਤਾ,
ਇਹ ਕੁਦਰਤ ਦਾ ਨਹੀਂ ਹੈ।
ਕੁਦਰਤ ਦਾ ਨਹੀਂ ਹੈ।
ਜੇ ਕੁਦਰਤ ਦੇ ਹਿਸਾਬ ਦੇ ਨਾਲ ਅਸੀਂ ਨਵੇਂ ਸਾਲ ਨੂੰ ਮੰਨੀਏ, ਫਿਰ ਚੇਤ ਦੇ ਮਹੀਨੇ ਤੋਂ ਸ਼ੁਰੂਆਤ ਹੁੰਦੀ ਹੈ, ਬਸੰਤ ਰੁੱਤ ਆਏਗੀ,
ਜੇ ਕੁਦਰਤ ਦੇ ਹਿਸਾਬ ਦੇ ਨਾਲ ਅਸੀਂ ਨਵੇਂ ਸਾਲ ਨੂੰ ਮੰਨੀਏ, ਫਿਰ ਚੇਤ ਦੇ ਮਹੀਨੇ ਤੋਂ ਸ਼ੁਰੂਆਤ ਹੁੰਦੀ, ਬਸੰਤ ਰੁੱਤ ਆਏਗੀ,
ਹੌਲੀ ਹੌਲੀ ਮੌਸਮ ਚੇਂਜ ਹੋਏਗਾ,
ਹੌਲੀ ਹੌਲੀ ਮੌਸਮ ਚੇਂਜ ਹੋਏਗਾ,
ਪੱਤਝੜ ਆਏਗੀ, ਪੱਤੇ ਨਵੇਂ ਆਉਣਗੇ, ਬਰਫ਼ ਪਿਘਲੇਗੀ, ਸਮੁੰਦਰਾਂ ਦੇ ਵਿੱਚ ਪਾਣੀ ਆਏਗਾ, ਖੁਸ਼ਹਾਲੀ ਆਏਗੀ,
ਪੱਤਝੜ ਆਏਗੀ, ਪੱਤੇ ਨਵੇਂ ਆਉਣਗੇ, ਬਰਫ਼ ਪਿਘਲੇਗੀ, ਸਮੁੰਦਰਾਂ ਦੇ ਵਿੱਚ ਪਾਣੀ ਆਏਗਾ, ਖੁਸ਼ਹਾਲੀ ਆਏਗੀ,
ਬਨਸਪਤੀ ਖੁਸ਼ ਹੋਏਗੀ।
ਬਨਸਪਤੀ ਖੁਸ਼ ਹੋਏਗੀ।
ਜੇ ਨਵਾਂ ਸਾਲ ਮਨਾਉਣਾ ਹੈ, ਆਪਣੀ ਜ਼ਿੰਦਗੀ ਦੀ ਸ਼ੁਰੂਆਤ ਮੰਨਣੀ ਹੈ, ਫਿਰ ਗੁਰਮੁਖ ਪਿਆਰਿਓ ਹਮੇਸ਼ਾ ਵਾਸਤੇ ਸ਼ੁਰੂਆਤ ਕਰੀਏ।
ਜੇ ਨਵਾਂ ਸਾਲ ਮਨਾਉਣਾ ਹੈ, ਆਪਣੀ ਜ਼ਿੰਦਗੀ ਦੀ ਸ਼ੁਰੂਆਤ ਮੰਨਣੀ ਹੈ, ਫਿਰ ਗੁਰਮੁਖ ਪਿਆਰਿਓ ਹਮੇਸ਼ਾ ਵਾਸਤੇ ਸ਼ੁਰੂਆਤ ਕਰੀਏ।
ਗੁਰੂ ਕੇ ਸਿੱਖ ਦੇ ਲਈ ਤੇ ਨਵਾਂ ਸਾਲ ਰੋਜ਼ ਹੈ।
ਗੁਰੂ ਕੇ ਸਿੱਖ ਦੇ ਲਈ ਤੇ ਨਵਾਂ ਸਾਲ ਰੋਜ਼ ਹੈ।
ਰੋਜ਼ ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ,
ਰੋਜ਼ ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ,
ਰੋਜ਼ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ,
ਰੋਜ਼ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ,
ਰੋਜ਼ ਤੁਸੀਂ ਨਿਤਨੇਮ ਕਰਦੇ ਹੋ, ਸੱਚ ਬੋਲਦੇ ਹੋ, ਤਾਂ ਤੁਹਾਡੇ ਲਈ ਨਵਾਂ ਸਾਲ ਹੈ।
ਰੋਜ਼ ਤੁਸੀਂ ਨਿਤਨੇਮ ਕਰਦੇ ਹੋ, ਸੱਚ ਬੋਲਦੇ ਹੋ, ਤਾਂ ਤੁਹਾਡੇ ਲਈ ਨਵਾਂ ਸਾਲ ਹੈ।
ਜੇ ਅਸੀਂ ਭੁੱਲੇ ਭਟਕੇ ਸਾਲ ਮਗਰੋਂ ਗੁਰਦੁਆਰੇ ਆ ਗਏ ਜਾਂ ਸੰਗਰਾਂਦ ਵਾਲੇ ਦਿਨ ਆ ਗਏ ਵੀ ਅੱਜ ਮਹੀਨਾ ਹੈ, ਨਵਾਂ ਮਹੀਨਾ ਚੜ੍ਹਿਆ, ਚਲੋ ਗੁਰਦੁਆਰੇ ਚੱਲੀਏ ਵੀ ਅਰਦਾਸ ਕਰਾਵਾਂਗੇ, ਦੇਗ ਕਰਾਵਾਂਗੇ,
ਜੇ ਅਸੀਂ ਭੁੱਲੇ ਭਟਕੇ ਸਾਲ ਮਗਰੋਂ ਗੁਰਦੁਆਰੇ ਆ ਗਏ ਜਾਂ ਸੰਗਰਾਂਦ ਵਾਲੇ ਦਿਨ ਆ ਗਏ ਵੀ ਅੱਜ ਮਹੀਨਾ ਹੈ, ਨਵਾਂ ਮਹੀਨਾ ਚੜ੍ਹਿਆ, ਚਲੋ ਗੁਰਦੁਆਰੇ ਚੱਲੀਏ ਵੀ ਅਰਦਾਸ ਕਰਾਵਾਂਗੇ, ਦੇਗ ਕਰਾਵਾਂਗੇ,
ਫਿਰ ਤੇ ਹੋ ਗਏ ਆਪਾਂ ਮਤਬਲੀ।
ਫਿਰ ਤੇ ਹੋ ਗਏ ਆਪਾਂ ਮਤਬਲੀ।
ਅਸਲ ਦੇ ਵਿੱਚ ਹੈ ਹੀ ਅਸੀਂ ਮਤਬਲੀ ਹਾਂ।
ਅਸਲ ਦੇ ਵਿੱਚ ਹੈ ਹੀ ਅਸੀਂ ਮਤਬਲੀ ਹਾਂ।
ਨਹੀਂ ਗੁਰੂ ਪਿਆਰੇ ਵਾਲਿਓ, ਮਤਬਲੀ ਨਾ ਹੋਈਏ, ਗੁਰੂ ਜਾਣਦਾ ਹੈ,
ਨਹੀਂ ਗੁਰੂ ਪਿਆਰੇ ਵਾਲਿਓ, ਮਤਬਲੀ ਨਾ ਹੋਈਏ, ਗੁਰੂ ਜਾਣਦਾ ਹੈ,
ਗੁਰੂ ਜਾਣਦਾ ਹੈ
ਗੁਰੂ ਜਾਣਦਾ ਹੈ
ਵੀ ਇਹਦੇ ਅੰਦਰ ਕੀ ਚੱਲਦਾ ਪਿਆ ਹੈ।
ਵੀ ਇਹਦੇ ਅੰਦਰ ਕੀ ਚੱਲਦਾ ਪਿਆ।
ਆਪਣੇ ਜੀਵਨ ਸ਼ੈਲੀ ਦੇ ਵਿੱਚ ਸੱਚ ਲੈ ਕੇ ਆਈਏ, ਸਚਿਆਰਪਨ ਲੈ ਕੇ ਆਈਏ, ਹਮੇਸ਼ਾ ਵਾਸਤੇ ਨਿਤਨੇਮ ਲੈ ਕੇ ਆਈਏ, ਬਾਣੀ ਲੈ ਕੇ ਆਈਏ, ਸਿਮਰਨ ਲੈ ਕੇ ਆਈਏ,
ਆਪਣੇ ਜੀਵਨ ਸ਼ੈਲੀ ਦੇ ਵਿੱਚ ਸੱਚ ਲੈ ਕੇ ਆਈਏ, ਸਚਿਆਰਪਨ ਲੈ ਕੇ ਆਈਏ, ਹਮੇਸ਼ਾ ਵਾਸਤੇ ਨਿਤਨੇਮ ਲੈ ਕੇ ਆਈਏ, ਬਾਣੀ ਲੈ ਕੇ ਆਈਏ, ਸਿਮਰਨ ਲੈ ਕੇ ਆਈਏ,
ਸਮਾਜ ਦੇ ਲਈ
ਸਮਾਜ ਦੇ ਲਈ
ਭਲਾਈ ਦੇ ਕਾਰਜ ਕਰੀਏ, ਤਾਂ ਫਿਰ ਤੁਹਾਡੇ ਵਾਸਤੇ ਨਵਾਂ ਸਾਲ ਹੈ,
ਭਲਾਈ ਦੇ ਕਾਰਜ ਕਰੀਏ, ਤਾਂ ਫਿਰ ਤੁਹਾਡੇ ਵਾਸਤੇ ਨਵਾਂ ਸਾਲ ਹੈ,
ਫਿਰ ਤੁਹਾਡਾ ਜੀਵਨ ਸਫਲ ਹੈ।
ਫਿਰ ਤੁਹਾਡਾ ਜੀਵਨ ਸਫਲ ਹੈ।
ਜੇ ਅਸੀਂ ਇੱਕ ਦਿਨ ਨਿਤਨੇਮ ਕੀਤਾ, ਇੱਕ ਦਿਨ ਬਾਣੀ ਪੜ੍ਹੀ, ਇੱਕ ਦਿਨ ਮਿੱਠੇ ਬੋਲੇ, ਇੱਕ ਦਿਨ ਗੁਰਦੁਆਰੇ ਆਏ, ਤੇ ਫਿਰ ਸਾਰਾ ਸਾਲ ਹੀ ਅਸੀਂ ਉਹੀ ਕੁਛ ਕੀਤਾ, ਫਿਰ ਕੋਈ ਫਾਇਦਾ ਨਹੀਂ ਹੈ।
ਜੇ ਅਸੀਂ ਇੱਕ ਦਿਨ ਨਿਤਨੇਮ ਕੀਤਾ, ਇੱਕ ਦਿਨ ਬਾਣੀ ਪੜ੍ਹੀ, ਇੱਕ ਦਿਨ ਮਿੱਠੇ ਬੋਲੇ, ਇੱਕ ਦਿਨ ਗੁਰਦੁਆਰੇ ਆਏ, ਫਿਰ ਸਾਰਾ ਸਾਲ ਹੀ ਅਸੀਂ ਉਹੀ ਕੁਛ ਕੀਤਾ, ਫਿਰ ਕੋਈ ਫਾਇਦਾ ਨਹੀਂ ਹੈ।
ਜੇ ਘਰ ਦੇ ਵਿੱਚ ਸਾਡੇ ਕਲੇਸ਼ ਹੀ ਨਾ ਗਏ,
ਜੇ ਘਰ ਦੇ ਵਿੱਚ ਸਾਡੇ ਕਲੇਸ਼ ਹੀ ਨਾ ਗਏ,
ਸਾਡੇ ਘਰ ਦੇ ਵਿੱਚੋਂ ਝੂਠ ਹੀ ਨਾ ਗਿਆ, ਸਾਡੇ ਘਰ ਦੇ ਵਿੱਚੋਂ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਹੀ ਨਹੀਂ ਗਈ, ਜੇ ਸਾਡੇ ਬੱਚੇ ਮਾਂ-ਬਾਪ ਦੇ ਆਖੇ ਨਹੀਂ ਲੱਗੇ, ਮਾਂ-ਬਾਪ ਤੋਂ ਓਹਲਾ ਰੱਖਦੇ ਰਹੇ ਜਾਂ ਮਾਂ-ਬਾਪ ਬੱਚਿਆਂ ਤੋਂ ਓਹਲਾ ਰੱਖਦੇ ਰਹੇ, ਤੇ ਫਿਰ ਕਿਆ ਫਾਇਦਾ ਹੋਇਆ ਨਵੇਂ ਸਾਲ ਦਾ?
ਸਾਡੇ ਘਰ ਦੇ ਵਿੱਚੋਂ ਝੂਠ ਹੀ ਨਾ ਗਿਆ, ਸਾਡੇ ਘਰ ਦੇ ਵਿੱਚੋਂ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਹੀ ਨਹੀਂ ਗਈ, ਜੇ ਸਾਡੇ ਬੱਚੇ ਮਾਂ-ਬਾਪ ਦੇ ਆਖੇ ਨਹੀਂ ਲੱਗੇ, ਮਾਂ-ਬਾਪ ਤੋਂ ਓਹਲਾ ਰੱਖਦੇ ਰਹੇ ਜਾਂ ਮਾਂ-ਬਾਪ ਬੱਚਿਆਂ ਤੋਂ ਓਹਲਾ ਰੱਖਦੇ ਰਹੇ, ਫਿਰ ਕਿਆ ਫਾਇਦਾ ਹੋਇਆ ਨਵੇਂ ਸਾਲ ਦਾ?
ਨਵਾਂ ਸਾਲ ਆਉਂਦਾ ਤੇ ਜਾਂਦਾ ਰਹੇਗਾ, 12 ਮਹੀਨੇ ਆਉਂਦੇ ਤੇ ਜਾਂਦੇ ਰਹਿਣਗੇ।
ਨਵਾਂ ਸਾਲ ਆਉਂਦਾ ਤੇ ਜਾਂਦਾ ਰਹੇਗਾ, 12 ਮਹੀਨੇ ਆਉਂਦੇ ਤੇ ਜਾਂਦੇ ਰਹਿਣਗੇ।
ਬੰਦਿਆ, ਤੂੰ ਆਪਣੇ ਜੀਵਨ ਨੂੰ ਸਫਲਾ ਕਰ ਲੈ, ਜੇ ਤੂੰ ਗੁਜ਼ਰ ਗਿਆ ਤੂੰ ਮੁੜ ਕੇ ਨਹੀਂ ਆਏਗਾ।
ਬੰਦਿਆ, ਤੂੰ ਆਪਣੇ ਜੀਵਨ ਨੂੰ ਸਫਲਾ ਕਰ ਲੈ, ਜੇ ਤੂੰ ਗੁਜ਼ਰ ਗਿਆ ਤੂੰ ਮੁੜ ਕੇ ਨਹੀਂ ਆਏਗਾ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।
ਇਹ ਜਿਹੜਾ ਤੈਨੂੰ ਨਿਊ ਜੀਵਨ ਮਿਲਿਆ ਹੈ,
ਇਹ ਜਿਹੜਾ ਤੈਨੂੰ ਨਿਊ ਜੀਵਨ ਮਿਲਿਆ ਹੈ,
ਜਿਹੜਾ ਜੀਵਨ ਮਿਲਿਆ ਇਹਨੂੰ ਸਫਲਾ ਕਰ ਲੈ।
ਜਿਹੜਾ ਜੀਵਨ ਮਿਲਿਆ ਇਹਨੂੰ ਸਫਲਾ ਕਰ ਲੈ।
ਜੇ ਤੂੰ ਇਹਨੂੰ ਸਫਲਾ ਕਰ ਲਿਆ, ਫਿਰ ਤੇਰੇ ਲਈ ਸਾਰੇ ਮਹੀਨੇ ਸਾਰੇ ਸਾਲ ਹੀ ਸਫਲੇ ਨੇ।
ਜੇ ਤੂੰ ਇਹਨੂੰ ਸਫਲਾ ਕਰ ਲਿਆ, ਫਿਰ ਤੇਰੇ ਲਈ ਸਾਰੇ ਮਹੀਨੇ ਸਾਰੇ ਸਾਲ ਹੀ ਸਫਲੇ।